ਤੇ ਕਮਾਲ ਦੀ ਗੱਲ, ਧਰਮ ਕਮਾਉਣ ਵਾਸਤੇ ਅਸੀਂ ਉਹਨਾਂ ਲੋਕਾਂ ਨੂੰ ਚੇਤੇ ਕਰਨੇ ਆ ਜਿਹੜੇ ਫੇਲ ਹੋ ਚੁੱਕੇ। ਮੇਰੀ ਇੱਕ ਬੇਨਤੀ ਹੈ, ਆਪਣੀ ਸੋਚ ਨੂੰ ਬਦਲੀਏ। ਜਦੋਂ ਸੰਤ ਸ਼ਬਦ ਵੀ ਆਇਆ, ਅਸੀਂ ਉਹਨਾਂ ਨੂੰ ਚੇਤੇ ਕਰੀਏ ਜਿਨ੍ਹਾਂ ਸਾਰੀ ਜ਼ਿੰਦਗੀ ਗੁਰੂ ਦਰ ਤੇ ਸਮਰਪਿਤ ਹੋ ਗਏ। ਭਗਤ ਜੀ ਕਹਿੰਦੇ ਨੇ, ਭਗਤ ਵਿੱਚ ਤੇ ਭਗਵੰਤ ਵਿੱਚ ਅੰਤਰ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਦੋ ਸ਼ਬਦ ਨੇ ਤੇ ਭਗਤ ਨਾਮਦੇਵ ਜੀ ਦੇ ਨੇ, ਸਿਰਫ ਦੋ ਦੋ ਤੁਕਾਂ ਲਾਣ। ਪਹਿਲੇ ਸ਼ਬਦ ਵਿੱਚ ਭਗਤ ਜੀ ਕਹਿੰਦੇ ਨੇ, ਪਰਮਾਤਮਾ, ਤੇਰੇ ਨਾਲ ਸ਼ਰਤ ਲਾਣ ਆਇਆ। ਕਹਿਣ ਲੱਗੇ, ਮੇਰੇ ਨਾਲ ਸ਼ਰਤ? ਕਹਿਣ ਲੱਗੇ, ਮੈਨੂੰ ਇੱਕ ਸਮਝ ਪੈ ਗਈ ਅੱਜ ਕਿ ਠਾਕੁਰ, ਤੇਰੀ ਬਖਸ਼ਿਸ਼ ਵਿੱਚੋਂ ਸੇਵਕ ਨਿਕਲਦਾ ਹੈ ਤੇ ਜਿਸ ਸੇਵਕ ਵਿੱਚ ਤੂੰ ਵਰਤਣ ਲੱਗ ਪਵੇਂ, ਉਹਦੇ ਜੀਵਨ ਵਿੱਚੋਂ ਠਾਕੁਰ ਦੀਆਂ ਝਲਕਾਂ ਮਿਲਣ ਲੱਗ ਪੈਂਦੀਆਂ। ਕੀ ਇਹ ਕੋਈ ਭੇਦ ਹੈ? ਸਤਿਗੁਰੂ ਦੇ ਬਚਨ ਨੇ, ਬਦੋ ਕੀ ਨਾ ਹੋਡ ਮਾਧੋ ਮੋਸਿਓ, ਠਾਕੁਰ ਤੇ ਜਨ, ਜਨ ਤੇ ਠਾਕੁਰ ਖੇਲ ਪਰਿਓ ਹੈ ਤੋਸਿਓ। ਆਪਨ ਦਿਓ, ਦਿਉਰਾ ਆਪਨ, ਆਪ ਲਗਾਵੈ ਪੂਜਾ, ਜਲ ਤੇ ਤਰੰਗ, ਤਰੰਗ ਤੇ ਹੈ ਜਲ, ਕਹਿਨ ਸੁਨਨ ਕੋ ਦੂਜਾ। ਕਹਿਣ ਮਾਤਰ ਏ ਦੂਜਾ ਤਨ, ਪਰ ਜਿਵੇਂ ਪਾਣੀ ਵਿੱਚੋਂ ਤਰੰਗ ਤੇ ਤਰੰਗ ਵਿੱਚ ਪਾਣੀ, ਇਹ ਇੱਕੋ ਹੀ। ਹੁਣ ਜਦੋਂ ਇਹ ਸ਼ਬਦ ਪੜ੍ਹਿਆ, ਇਸ ਤੋਂ ਅਗਲਾ ਸ਼ਬਦ ਜਿਹੜਾ ਹੈ, ਪਹਿਲਾ ਸ਼ਬਦ ਭਗਤ ਨਾਮਦੇਵ ਜੀ ਦਾ ਹੈ, ਦੋਨੋਂ ਸ਼ਬਦ ਉਹਨਾਂ ਦੇ। ਉਹ ਪ੍ਰਭੂ ਨੂੰ ਪੁੱਛਦੇ ਨੇ, ਮੇਰੇ ਨਾਲ ਸ਼ਰਤ ਲਾ। ਤੇ ਅਗਲੇ ਸ਼ਬਦ ਵਿੱਚ ਰੱਬ ਬੋਲ ਕੇ ਕਹਿੰਦਾ ਹੈ ਕਿ ਹਾਂ, ਜੋ ਤੂੰ ਕਹਿ ਰਿਹਾ ਦਰੁਸਤ ਹੈ। ਦਾਸ ਅਨਿਨ ਮੇਰੋ ਨਿਜ ਰੂਪ। ਨਿਜ ਰੂਪ ਦਾ ਅਰਥ ਹੈ ਮੇਰਾ ਆਪਣਾ। ਜਿਹੜੇ ਦਾਸ ਨੂੰ ਮੇਰੇ ਤੋਂ ਬਿਨਾ ਹੋਰ ਕਿਸੇ ਦਾ ਭਰੋਸਾ ਨਹੀਂ, ਮੇਰਾ ਆਪਣਾ ਰੂਪ ਹੈ। ਤੇ ਮਹਾਰਾਜ, ਤੁਹਾਡਾ ਰੂਪ? ਕਹਿਣ ਲੱਗੇ, ਇੱਕ ਗੱਲ ਹੋਰ ਸੁਣ ਜਾ, ਮੇਰਾ ਰੂਪ ਹੋ ਚੁੱਕੇ ਨੂੰ ਇੱਕ ਵਾਰੀ ਅੱਖ ਖੋਲ੍ਹ ਕੇ ਦੇਖ ਲਈਂ, ਇੱਕ ਤਾਂ ਤੇਰੇ ਮੌਤ ਦਾ ਭੈ ਮੁੱਕ ਜਾਏਗਾ, ਦੂਜਾ ਤੇਰੇ ਅੱਜ ਜਿਹੜੇ ਮਾਇਆ ਦੇ ਤ੍ਰੈ ਗੁਣ ਵੀ ਖਹਿੜਾ ਛੱਡ ਜਾਣ। ਉਹ ਮੇਰਾ ਰੂਪ ਹੈ। ਮਹਾਰਾਜ ਜੀ ਨੇ ਕਿਹਾ, ਦਾਸ ਅਨਿਨ ਮੇਰੋ ਨਿਜ ਰੂਪ, ਦਰਸ਼ਨ ਨਿਮਖ, ਇੱਕ ਨਿਮਖ ਮਾਤਰ ਦਰਸ਼ਨ, ਤਿੰਨੇ ਤਾਪਾਂ ਦਾ ਨਾਸ਼ ਤੇ ਵਿਕਾਰਾਂ ਦੇ ਖੂਹ ਚੋਂ ਬਾਹਰ ਨਿਕਲ ਆਏਗਾ। ਦਾਸ ਅਨਿਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ। ਅਗਲੀ ਤੁਕ, ਮੇਰੀ ਬਾਂਧੀ ਭਗਤ ਛੁਡਾਵੈ। ਕੀ ਇਹ ਕੈਸੇ ਕਮਾਲ ਦੀ ਅਭੇਦਤਾ ਹੈ! ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ, ਏਕ ਸਮੈ ਮੋ ਕੋ ਗਹਿ ਬਾਂਧੈ, ਤਉ ਫੁਨ ਮੋ ਪੈ ਜਵਾਬ ਨਾ ਹੋਏ। ਰੱਬ ਕੋਲ ਸਾਰੇ ਜਵਾਬ ਜੇ, ਪਰ ਜਿੱਥੇ ਭਗਤ ਆ ਜਾਂਦਾ, ਕਹਿੰਦਾ, ਨਹੀਂ, ਇਹਦੇ ਸਾਹਮਣੇ ਨਹੀਂ ਬੋਲਣਾ, ਇਹ ਮੇਰਾ ਰੂਪ ਹੋ ਚੁੱਕਾ। ਇਸ ਤੋਂ ਅਗਲੀ ਬੇਨਤੀ, ਸੰਤ ਔਰ ਅਨੰਤ ਵਿੱਚ, ਭਗਤ ਔਰ ਭਗਵੰਤ ਵਿੱਚ, ਤੀਸਰਾ ਬਚਨ ਸੇਵਕ ਔਰ ਸੁਆਮੀ ਵਿੱਚ। ਸਤਿਗੁਰੂ ਦੇ ਬਚਨ ਨੇ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਐਵੇਂ ਮਨੁੱਖਾ ਦੇਹੀ ਦੇਖ ਕੇ ਟਿੱਚਰਾਂ ਨਾ ਕਰਿਓ। ਜਿਵੇਂ ਪਾਣੀ ਚੋਂ ਲਹਿਰ ਉੱਠੀ, ਇਸੇ ਤਰ੍ਹਾਂ ਸੁਆਮੀ ਵਿੱਚੋਂ ਸੇਵਕ ਪੈਦਾ ਹੋਇਆ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਉ ਜਲ ਤਰੰਗ ਉਠੈ ਬਹੁ ਭਾਂਤੀ, ਫਿਰ ਸੱਲੇ ਸੱਲ ਸਮਾਇ। ਚੌਥੀ ਬੇਨਤੀ, ਹਰੀ ਤੇ ਹਰ ਜਨ ਵਿੱਚ ਅੰਤਰ ਨਹੀਂ। ਹਾਲਾਂਕਿ ਕਬੀਰ ਸਾਹਿਬ ਨੇ, ਭਾਈ ਸਾਹਿਬ ਬੈਠੇ ਆ, ਕੀਰਤਨ ਕਰਦੇ ਆ, ਤਿੰਨ ਚਾਰ ਸ਼ਲੋਕ ਹਰ ਜਨ ਦੇ ਜੀਵਨ ਲਈ ਦੱਸੇ। ਕਬੀਰ ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁਖ ਦੇ, ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਅਰਥ ਨਹੀਂ ਮੈਂ ਕਰਾਂਗਾ ਕਿਉਂਕਿ ਸਰਲ ਸ਼ਬਦ। ਖੇਹ ਹੁਈ ਤੋ ਕਿਆ ਭਇਆ, ਜਉਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰੀ ਹੋਏ। ਪਰ ਹੋਏ ਕਿਵੇਂ? ਇਹ ਕਹਿ ਦਿੱਤਾ ਵੀ ਹਰੀ ਵਰਗਾ ਹੋਏ ਕਿਵੇਂ? ਇਹਦਾ ਉੱਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ। ਕਹਿਣ ਲੱਗੇ, ਜੋ ਪ੍ਰਾਨੀ ਨਿਸ ਦਿਨ ਭਜੈ, ਅਗਲੀ ਤੱਕ ਰੂਪ ਹੈ, ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸਾਚੀ ਮਾਨ ਤਾਂ ਕਿਹਾ, ਲੋਕੋ ਕਿਤੇ ਭੁਲੇਖੇ 'ਚ ਨਾ ਪੈ ਜਾਇਓ। ਗੁਰੂ ਕਲਗੀਧਰ ਜੀ ਨੇ ਤਾਂ ਬਚਨ ਕਹਿ ਦਿੱਤਾ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜੋ ਜਲ ਹੀ ਬਿਖੈ ਸਮਾਏ। ਇਸ ਤੋਂ ਅਗਲੀ ਬੇਨਤੀ, ਸਿੱਖ ਉਹਦੇ ਵਿੱਚੋਂ ਗੁਰੂ ਦੀ ਝਲਕ ਮਿਲਦੀ ਹੈ। ਗੁਰੂ ਗ੍ਰੰਥ ਸਾਹਿਬ ਦਾ ਜਦੋਂ ਸਿੱਖ ਪਾਠ ਕਰਦਾ ਹੈ, ਉਹਦੇ ਜਿਹੜੇ ਝਲਕ ਹੈ, ਉਹਦੇ ਚੋਂ ਗੁਰੂ ਦੀ ਝਲਕ ਹੈ। ਇੱਥੇ ਇੱਕ ਬੇਨਤੀ ਹੋਰ ਦਾਸ ਕਰੇਗਾ ਕਿ ਅਸੀਂ ਗੁਰੂ ਇਤਿਹਾਸ ਨੂੰ, ਸਿਧਾਂਤ ਨੂੰ 1708 ਤੱਕ ਨਾ ਬੰਨ੍ਹੀਏ। 1708 ਤੋਂ ਪਹਿਲਾਂ ਦੀਆਂ ਜਿੰਨੀਆਂ ਸਾਖੀਆਂ ਨੇ ਸੁਣਾਵਾਂਗੇ, ਇੱਕ ਖਿੰਨ ਚ ਆਪਾਂ ਕਹਿਣਾ ਹੋਇਆ, ਤੇ 1708 ਤੋਂ ਬਾਅਦ ਗੁਰੂ ਦੀ ਉਹ ਪਾਰਸ ਕਲਾ ਰੁਕੀ ਨਹੀਂ, ਉਹ ਬਖਸ਼ਿਸ਼ ਅੱਜ ਵੀ ਵਰ੍ਹਦੀ ਹੈ। ਗੁਰੂ ਗ੍ਰੰਥ ਸਾਹਿਬ ਉਹਨਾਂ ਦਾ ਵਜੂਦ ਗਿਆਨ ਜੁਗੋ ਜੁਗ ਅਟਲ ਹੈ। ਤੇ ਗੁਰਮੁਖੋ, ਜਿਸ ਗੁਰੂ ਦਾ ਵਜੂਦ ਜੁਗੋ ਜੁਗ ਅਟਲ ਹੈ, ਉਹਦੀ ਚਰਨ ਸ਼ਰਨ ਵਿੱਚ ਕਮਾਈ ਵਾਲੇ ਵੀ ਜੁਗੋ ਜੁਗ ਅਟਲ ਰਹਿਣ। ਪ੍ਰੋਫੈਸਰ ਪੂਰਨ ਸਿੰਘ ਹੁਣਾਂ ਨੇ ਇੱਕ ਲੇਖ ਲਿਖਿਆ ਸੀ ਬਹੁਤ ਸਮਾਂ ਪਹਿਲਾਂ, ਤੇ ਮੈਂ ਸ਼ਾਇਦ ਇੱਥੇ ਅਰਜ਼ ਕੀਤੀ ਸੀ, ਉਸ ਬੰਦੇ ਨੂੰ ਪੜ੍ਹਨ ਵਾਸਤੇ ਅੰਦਰ ਦੀ ਸੁਰਤ ਚਾਹੀਦੀ, ਕਿਉਂਕਿ ਸੁਰਤੀ ਵਾਲੇ ਲਿਖਾਰੀ, ਠੀਕ ਹੈ, ਸਮਾਚਾਰ ਬੌਧਿਕ ਤਲ ਤੇ ਗਿਆਨ ਦੇਣ ਲਈ ਬੜੇ ਗ੍ਰੰਥ ਲਿਖੇ ਗਏ, ਪਰ ਅੰਦਰ ਨੂੰ ਚਲਾਉਣ ਵਾਸਤੇ ਟਾਵੀਂ ਟਾਵੀਂ ਕਲਮ ਮਿਲਦੀ, ਕਿਉਂਕਿ ਅੰਦਰ ਨੂੰ ਚਲਾਣਾ ਉਹ ਹੀ ਚਲਾ ਸਕਦਾ ਜਿਹੜਾ ਖੁਦ ਚੱਲਿਆ ਹੋਇਆ। ਪ੍ਰੋਫੈਸਰ ਪੂਰਨ ਸਿੰਘ ਨੇ ਇੱਕ ਲੇਖ ਲਿਖਿਆ ਸੀ, ਕਲਗੀ ਵਾਲੇ ਦੀ ਛਵੀ, ਸ਼ਾਇਦ ਪੜ੍ਹਿਆ ਹੋਵੇ, ਕਿਉਂਕਿ ਉਹ ਬੜੇ ਖੁੱਲ੍ਹੇ ਖਿਆਲਾਂ ਵਾਲਾ ਬੰਦਾ ਹੈ।
ਉਹ ਤਾਂ ਇੱਥੋਂ ਤੱਕ ਕਹਿੰਦਾ, ਉਹਦੀ ਕਿਤਾਬ ਸੀ ਵੈਸੇ ਅੰਗਰੇਜ਼ੀ ਵਿੱਚ, ਉਹਦਾ ਉਲੱਥਾ ਹੋਇਆ ਪੰਜਾਬੀ ਚ, ਕਿ ਸਿੱਖੀ ਦਾ ਪ੍ਰੇਰਨਾ ਸਰੋਤ ਵਾਲਟ ਵਿਟਮੈਨ। ਵਾਲਟ ਵਿਟਮੈਨ ਇੱਕ ਕਵੀ ਹੋਇਆ ਅਮਰੀਕਾ ਦਾ। ਉਹਦੇ ਚੋਂ ਲਿਖਦਾ, ਕਹਿੰਦਾ, ਮੈਂ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਦੀ ਪੋਥੀ ਖੋਲ੍ਹਣਾ ਜਦੋਂ ਸਾਰੇ ਲੋਕ ਸੌਂ ਜਾਂਦੇ ਨੇ। ਕਹਿੰਦਾ, ਉਸ ਪੋਥੀ ਵਿੱਚੋਂ ਮੈਂ ਸ਼ਬਦ ਪੜ੍ਹਨਾ, ਜਦੋਂ ਸ਼ਬਦ ਪੜ੍ਹਨਾ, ਕਹਿੰਦਾ, ਮੈਂ ਗਵਾਚ ਜਾਣਾ। ਸਾਰੀ ਰਾਤ ਇੱਕ ਤੁਕ ਲੈ ਕੇ ਬੈਠਾ ਰਹਿਣਾ ਤੇ ਸਵੇਰੇ ਅੰਮ੍ਰਿਤ ਵੇਲੇ ਜਦੋਂ ਮੈਨੂੰ ਸੁਰਤ ਆਉਂਦੀ ਏ ਤੇ ਗੁਰੂ ਗ੍ਰੰਥ ਸਾਹਿਬ ਦੀ ਪੋਥੀ ਵਿੱਚੋਂ, ਗੁਰੂ ਸ਼ਬਦ ਵਿੱਚੋਂ ਬਾਹਾਂ ਕੱਢ ਕੇ ਮੈਨੂੰ ਆਪਣੀ ਗਲਵੱਕੜੀ ਵਿੱਚ ਘੁੱਟ ਲੈ ਕੇ ਰੱਖਦਾ ਹੈ। ਕਹਿੰਦਾ, ਲੋਕ ਇੰਨਾ ਇੰਨਾ ਪਾਠ ਕਰ ਜਾਂਦੇ ਨੇ, ਮੇਰੇ ਤੋਂ ਤਾਂ ਰਾਤ ਤੁਕ ਹੀ ਨਹੀਂ ਪੜ੍ਹੀ ਜਾਂਦੀ। ਹੁਣ ਇੱਕ ਰਸ ਹੈ, ਸਭ ਤੇ ਲਾਗੂ ਨਹੀਂ ਹੋਵੇਗਾ। ਉਹਨੇ ਇੱਕ ਲੇਖ ਲਿਖਿਆ, ਕਲਗੀ ਵਾਲੇ ਦੀ ਛਵੀ। ਛਵੀ ਦਾ ਅਰਥ ਹੈ ਸਰੂਪ, ਕਲਗੀ ਵਾਲੇ ਦੀ ਸੁੰਦਰਤਾ। ਉਹ ਕਹਿੰਦਾ, ਮੇਰੇ ਮਨ ਚ ਆਇਆ ਮਨਾ, ਗੁਰੂ ਗੋਬਿੰਦ ਸਿੰਘ ਜੀ ਮੈਂ ਤਸਵੀਰ ਬਣਾਵਾਂਗਾ, ਮੈਂ ਉਹਨਾਂ ਦੀ ਛਵੀ ਚਿਤਰਾਂਗਾ। ਮਨ ਨੇ ਕਿਹਾ ਵੀ ਕਿਹਨੂੰ ਪੁੱਛਾਂ? ਕਹਿੰਦੇ ਨੇ, ਚਿੱਤ ਚ ਆਇਆ, ਚੱਲ ਅਨੰਦਪੁਰ ਸਾਹਿਬ ਚੱਲੀਏ। ਦੇਖੋ ਉਹਦੇ ਖਿਆਲ ਦੀ ਉਡਾਰੀ ਤੁਸੀਂ ਦੇਖਿਓ ਵੀ ਕਿੱਥੇ ਬੰਦਾ ਪਹੁੰਚਦਾ ਤੇ ਗੱਲ ਕਿਹੜੀ ਕਰਦਾ। ਫੋਟੋ ਤੋਂ ਵੀ ਪਾਸੇ ਕਰ ਜਾਂਦਾ ਹੈ ਤੇ ਸਿਧਾਂਤ ਵੀ ਦੱਸ ਜਾਂਦਾ। ਕਹਿੰਦੇ ਨੇ, ਮੈਂ ਅਨੰਦਪੁਰ ਸਾਹਿਬ ਗਿਆ ਤੇ ਮਨ ਨੇ ਕਿਹਾ, ਜੇ ਗੁਰੂ ਗੋਬਿੰਦ ਸਿੰਘ ਦਾ ਸਰੂਪ ਬਣਾਉਣਾ ਹੈ ਨਾ, ਤੇ ਸਤਲੁਜ ਦੇ ਕਿਨਾਰੇ ਬੈਠ ਜਾ। ਕਹਿੰਦਾ, ਮੈਂ ਸਤਲੁਜ ਦੇ ਕਿਨਾਰੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਬਣਾਈ। ਜਦੋਂ ਰੰਗ ਭਰ ਦਿੱਤੇ ਤੇ ਚਮਕਦੇ ਸੂਰਜ ਵਿੱਚ ਸਾਹਮਣੇ ਮੈਂ ਰੱਖੀ ਤੇ ਕਹਿੰਦਾ, ਮੇਰਾ ਮਨ ਉਦਾਸ ਹੋ ਗਿਆ। ਕਹਿੰਦਾ, ਮੈਂ ਉਹ ਤਸਵੀਰ ਚੁੱਕੀ ਤੇ ਸਤਲੁਜ ਦੇ ਪਾਣੀ 'ਚ ਪ੍ਰਵਾਹ ਕਰ ਦਿੱਤੀ ਤੇ ਨਾਲ ਕਹਿ ਦਿੱਤਾ, ਨਹੀਂ, ਪੁੱਤਰਾਂ ਦੇ ਦਾਨੀ ਦੀ ਇਹ ਮੂਰਤ ਨਹੀਂ ਹੋ ਸਕਦੀ, ਅਕਾਲ ਦੀਆਂ ਉਸਤਤਾਂ ਕਰਨ ਵਾਲੇ ਦੀ ਇਹ ਮੂਰਤ ਨਹੀਂ ਹੋ ਸਕਦੀ। ਕਹਿੰਦਾ, ਮੈਂ ਫਿਰ ਕਾਗਜ਼ ਲਿਆ ਤੇ ਫਿਰ ਮੈਂ ਬਣਾਣੀ ਸ਼ੁਰੂ ਕੀਤੀ, ਬਣਾਈ, ਉਹਨੂੰ ਫਿਰ ਪਾਣੀ ਦੇ ਪ੍ਰਵਾਹ ਕਰ ਦਿੱਤਾ। ਮੇਰੇ ਅੰਦਰ ਦੀ ਤਸੱਲੀ ਨਾ ਹੋਈ। ਕਹਿੰਦਾ, ਮੇਰੇ ਤੋਂ ਰਹਾ ਨਾ ਗਿਆ, ਮੈਂ ਮੂਰਤਾਂ ਬਣਾਈ ਜਾਵਾਂ, ਪ੍ਰਵਾਹ ਕਰੀ ਜਾਵਾਂ, ਵੰਗਣ ਵੇਖਣ ਵਾਲੇ ਲੋਕ ਮੈਨੂੰ ਸ਼ੈਦਾਈ ਕਹਿਣ ਲੱਗ ਪਏ ਤੇ ਨਾਲੇ ਕਹਿਣ ਲੱਗ ਪਏ, ਓ ਕਮਲਿਆ ਮੂਰਖਾ, ਅੱਧੀ ਜ਼ਿੰਦਗੀ ਮੂਰਤਾਂ ਬਣਾਉਣ ਦੀ ਜਾਚ ਸਿੱਖੀ, ਅੱਧੀ ਜ਼ਿੰਦਗੀ ਬਣਾਉਂਦਾ ਰਿਹਾ, ਪਰ ਮੋਏ ਤੋਂ ਬਣੀ ਇੱਕ ਵੀ ਨਾ। ਆਪਣੇ ਲਈ ਸ਼ਬਦ ਵਰਤਦਾ। ਕਹਿੰਦਾ, ਮੈਂ ਉਹ ਡੱਬਾ ਚੁੱਕਿਆ, ਸਤਲੁਜ ਨੂੰ ਛੱਡਿਆ, ਮਨ ਨੇ ਕਿਹਾ, ਚੱਲ ਦਰਿਆਵਾਂ ਦੇ ਕੰਢੇ ਬਚਿੱਤਰ ਨਾਟਕ ਕੀਤੇ ਗੁਰੂ ਗੋਬਿੰਦ ਸਿੰਘ ਨੇ। ਕਹਿੰਦਾ, ਮੈਂ ਕਲੰਦਰੀ ਨਦੀ ਦੇ ਕਿਨਾਰੇ ਚਲਾ ਗਿਆ, ਯਮੁਨਾ ਦੇ ਕੰਢੇ।
ਮੈਂ ਇੱਥੇ ਬੈਠ ਕੇ ਤਸਵੀਰ ਬਣਾਉਣ ਲੱਗਾ ਕਿ ਜਦੋਂ ਕਵੀ ਕਵਿਤਾ ਸੁਣਾਉਂਦੇ ਸਨ, ਚੋਜੀ ਪ੍ਰੀਤਮ ਤਾਰਿਆਂ ਵਿੱਚ ਜਿਵੇਂ ਚੰਦਰਮਾ ਸ਼ੋਭਾ ਪਾਉਂਦਾ ਹੈ, ਇਸ ਤਰ੍ਹਾਂ ਸਨ। ਕਹਿੰਦਾ, ਮੈਂ ਤਸਵੀਰ ਬਣਾਈ, ਮੇਰੇ ਤੋਂ ਫਿਰ ਵੀ ਨਾ ਬਣੀ, ਮੈਂ ਯਮਨਾ ਦੇ ਪ੍ਰਵਾਹ ਕਰ ਦਿੱਤੀ। ਇੱਥੋਂ ਮਨ ਨੇ ਕਿਹਾ, ਚੱਲ ਮਨਾ ਚੱਲ, ਪਟਨਾ ਸਾਹਿਬ ਚੱਲੀਏ, ਗੰਗਾ ਵਗਦੀ, ਉਹਦੇ ਕਿਨਾਰੇ ਤਾਂ ਬਾਲ ਕੌਤਕ ਕੀਤੇ ਸਨ। ਕਹਿੰਦਾ, ਮੈਂ ਗੰਗਾ ਕਿਨਾਰੇ ਬੈਠਾ, ਮੈਂ ਪੁੱਛਣਾ, ਮੈਨੂੰ ਦੱਸ, ਮੈਂ ਉਹ ਸਰੂਪ ਬਣਾਣਾ ਹੈ ਕਿ ਜਿਹੜਾ ਹੱਥ ਦੇ ਕੰਗਣ ਦੋ ਵਾਰੀ ਸੱਟ ਕੇ ਗਿਆ। ਮੈਂ ਸਰੂਪ ਬਣਾਣਾ ਹੈ ਕਿ ਜਿਹੜਾ ਪੰਡਤ ਸ਼ਿਵ ਦੱਤ ਦੀ ਅੰਦਰ ਦੀ ਨਿਸ਼ਾ ਕਰਾ ਦਿੱਤੀ, ਅੰਦਰ ਦੀ ਝਲਕ ਦੇ ਕੇ। ਕਹਿੰਦਾ, ਗੰਗਾ ਦੇ ਕੋਲ ਬੈਠਾ ਰਿਹਾ, ਉਹ ਵੀ ਚੁੱਪ। ਮਨ ਨੇ ਕਿਹਾ, ਚੱਲ ਗੋਦਾਵਰੀ ਕੋਲ ਚੱਲੀਏ। ਸਤਿਗੁਰੂ ਉਹਦੇ ਕਿਨਾਰੇ ਵੀ ਬੈਠੇ ਸਨ। ਕਹਿੰਦਾ, ਮੈਂ ਹੀਰਾ ਘਾਟ ਗਿਆ ਤੇ ਕਿਹਾ, ਐ ਗੋਦਾਵਰੀ, ਕਿ ਕਦੀ ਕਲਗੀ ਵਾਲੇ ਦੇ ਸਾਹਮਣੇ ਦੁਨੀਆ ਦਾ ਬਾਦਸ਼ਾਹ ਆਇਆ, ਉਹਨੇ ਹੀਰਾ ਰੱਖਿਆ ਤੇ ਗੁਰੂ ਨੇ ਹੀਰਾ ਚੁੱਕ ਕੇ ਤੇਰੇ ਵਿੱਚ ਸੁੱਟ ਦਿੱਤਾ ਤੇ ਬਾਦਸ਼ਾਹ ਨੇ ਰੋਸ ਕੀਤਾ ਤੇ ਕਲਗੀ ਵਾਲੇ ਨੇ ਨਜ਼ਰ ਗਡਾਈ ਤੇ ਤੂੰ ਕਿੰਨੀ ਖੁਸ਼ਕਿਸਮਤ ਕਿ ਤੇਰੀ ਸਾਰੀ ਤਹਿ ਹੀਰਿਆਂ ਨਾਲ ਚਮਕਣ ਲੱਗ ਪਈ। ਜਦੋਂ ਤੇਰੇ ਤੇ ਨਜ਼ਰ ਕੀਤੀ, ਤੂੰ ਹੀਰਿਆਂ ਦੀ ਖਾਣ ਬਣੀ। ਮੈਨੂੰ ਦੱਸ, ਉਦੋਂ ਗੁਰੂ ਗੋਬਿੰਦ ਸਿੰਘ ਦਾ ਨੂਰ ਕੈਸਾ ਸੀ, ਜਿਹਦੇ ਸਾਹਮਣੇ ਬਾਦਸ਼ਾਹ ਫਿੱਕਾ ਪੈ ਗਿਆ। ਕਹਿਣ ਲੱਗੇ, ਗੋਦਾਵਰੀ ਵੀ ਚੁੱਪ। ਕਹਿੰਦਾ, ਫਿਰ ਮੈਂ ਚੁੱਕਿਆ ਡੱਬਾ ਤੇ ਨਗੀਨਾ ਘਾਟ ਆ ਗਿਆ। ਕਹਿਣ ਲੱਗੇ, ਉੱਥੇ ਪੁੱਛਿਆ ਕਿ ਤੇਰੇ ਵਿੱਚ ਨਗੀਨਾ ਸੱਟਿਆ, ਦੱਸ ਜਦੋਂ ਵਪਾਰੀ ਦਾ ਹੰਕਾਰ ਤੋੜਿਆ, ਗੁਰੂ ਗੋਬਿੰਦ ਸਿੰਘ ਦੀ ਛਵੀ ਕੈਸੀ? ਕਹਿਣ ਲੱਗਾ, ਉਹ ਵੀ ਚੁੱਪ। ਕਹਿੰਦਾ, ਮਨ ਨੇ ਕਿਹਾ, ਛੱਡ ਪਰਾਂ ਡੱਬਾ ਤੇ ਕਾਗਜ਼, ਇੱਥੇ ਚੱਲ ਜਿੱਥੇ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਗਿਆ। ਦੇਖੋ ਉਹਦੀ ਉਡਾਰੀ ਕਿੱਥੋਂ ਚੱਲਦਾ। ਕਹਿੰਦਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗਿਆ, ਮੈਂ ਹਜੂਰ ਸਾਹਿਬ ਦੇ ਸ਼ਸਤਰ ਦੇਖੇ। ਕਹਿੰਦਾ, ਮੈਂ ਬੈਠਾ ਕੀਰਤਨ ਸੁਣਿਆ ਤੇ ਅੰਦਰੋਂ ਆਵਾਜ਼ ਆਏ, ਕਿਉਂ ਨਹੀਂ ਬੋਲਦਾ ਸਤਲੁਜ? ਕਿਉਂ ਨਹੀਂ ਬੋਲਦੀ ਯਮਨਾ? ਕਿਉਂ ਨਹੀਂ ਬੋਲਦੀ ਗੰਗਾ ਤੇ ਗੋਦਾਵਰੀ? ਕਿਸੇ ਕਿਨਾਰੇ ਬਾਲ ਉਮਰ ਬਤੀਤ ਕੀਤੀ, ਕਿਸੇ ਕਿਨਾਰੇ ਕਿਸ਼ੋਰ ਉਮਰ ਬਤੀਤ ਕੀਤੀ, ਕਿਸੇ ਕਿਨਾਰੇ ਜਵਾਨੀ ਦੇ ਕੌਤਕ ਕੀਤੇ, ਕਿਸੇ ਕਿਨਾਰੇ ਅੰਤਲੇ ਸਮੇਂ ਆ ਬਿਰਾਜੇ। ਇਹ ਕਿਉਂ ਨਹੀਂ ਬੋਲ ਕੇ ਦੱਸਦੇ ਕਿ ਗੁਰੂ ਗੋਬਿੰਦ ਸਿੰਘ ਸਾਡੇ ਕੋਲ ਆਏ, ਉਹਨਾਂ ਦੀ ਛਵੀ ਕਿਹੋ ਜਿਹੀ? ਕਹਿਣ ਲੱਗੇ, ਅੰਦਰੋਂ ਆਵਾਜ਼ ਆਈ, ਕਿੰਨ੍ਹਾਂ ਤੋਂ ਪੁੱਛਣਾ, ਜਿਨ੍ਹਾਂ ਨੂੰ ਇੱਕ ਵਾਰੀ ਛੂਹ ਮਿਲ ਜਾਏ, ਬੋਲਣ ਜੋਗੇ ਨਹੀਂ ਰਹਿੰਦੇ। ਕੀ ਬੋਲਣਗੇ ਤੈਨੂੰ? ਕੀ ਦੱਸਣਗੇ ਤੈਨੂੰ? ਇਹਨਾਂ ਨੂੰ ਪੁੱਛ, ਕੀ ਦੱਸਣਗੇ? ਮੂੰਹ ਖਾਲੀ ਹੋਵੇ, ਤੇਰਾ ਮੂੰਹ ਖਾਲੀ ਹੈ, ਤੂੰ ਬੋਲੀ ਜਾਣਾ। ਇਹਨਾਂ ਤੋਂ ਕੁਛ ਸਿੱਖ, ਇਹਨਾਂ ਦੇ ਮੂੰਹ ਗੁਰੂ ਨੇ ਭਰ ਦਿੱਤੇ, ਬੋਲਣ ਜੋਗੇ ਨਹੀਂ ਰਹੇ। ਬੋਲਣ ਤਾਂ ਤਾਂ ਜੇ ਕਿਤੇ ਬੋਲਣ ਦਾ ਵੇਲ ਮਿਲੇ।
ਕਹਿੰਦਾ, ਮੈਂ ਪੁੱਛਿਆ ਗੁਰੂ ਗ੍ਰੰਥ ਸਾਹਿਬ ਨੂੰ, ਸੱਚੇ ਪਾਤਸ਼ਾਹ, ਕਿ ਤੁਹਾਨੂੰ ਮੱਥਾ ਟੇਕ ਕੇ ਗਏ, ਤੁਹਾਡੇ ਲੜ ਲਾ ਕੇ ਗਏ, ਦੱਸੋ ਗੁਰੂ ਗੋਬਿੰਦ ਸਿੰਘ ਦੀ ਮੂਰਤ ਕੈਸੀ ਬਣਦੀ ਹੈ? ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਾ ਕੀਤਾ ਅਭਿਆਸ, ਅੰਦਰੋਂ ਆਵਾਜ਼ ਆਈ, ਪੂਰਨ ਸਿਆਂ, ਕਾਗਜ਼ ਰੰਗ ਰੋੜ੍ਹ ਤੇ ਡੱਬੇ ਸਾਰੇ ਪਾਣੀ 'ਚ, ਗੁਰੂ ਗੋਬਿੰਦ ਸਿੰਘ ਦੀਆਂ ਮੂਰਤਾਂ ਕੱਪੜਿਆਂ ਤੇ ਕਾਗਜ਼ਾਂ ਤੇ ਤੇ ਧਾਤਾਂ ਨਾਲ ਨਹੀਂ ਬਣਦੀਆਂ। ਗੁਰੂ ਗੋਬਿੰਦ ਸਿੰਘ ਦੀ ਮੂਰਤ ਕਦੀ ਸਦੀਆਂ ਬਾਅਦ ਇੱਕ ਅੱਧਾ ਕੋਈ ਬਣਾਉਂਦਾ ਹੈ, ਉਹ ਬਣਦੀ ਹੈ ਸਿਮਰਨ ਵਾਲੇ ਸੰਤ ਖਾਲਸੇ ਦੇ ਹਿਰਦੇ ਵਿੱਚ। ਚੇਤੇ ਰੱਖੀਂ, ਉਹਦੀ ਤਸਵੀਰ ਖਾਲਸੇ ਦੇ ਅੰਦਰ ਹੈ। ਉਹ ਕਹਿੰਦਾ, ਜਦੋਂ ਉਹ ਤਸਵੀਰ ਬਣਦੀ ਏ, ਫਿਰ ਉਹਦਾ ਪਰਦਾ ਕੌਣ ਚੁੱਕਣ ਆਉਂਦਾ ਹੈ? ਆਮ ਤੌਰ ਤੇ ਕੋਈ ਮੂਰਤ ਬਣਾਉਂਦਾ ਹੈ, ਅਸੀਂ ਕਹਿੰਦੇ ਹਾਂ ਅੱਜ ਉਹਦਾ ਪਰਦਾ ਹਟਾਇਆ ਜਾਏਗਾ। ਕਹਿੰਦਾ ਉਹ ਕਈ ਜਨਮਾਂ ਤੋਂ ਬਾਅਦ ਮੂਰਤ ਬਣਦੀ ਏ। ਜਦੋਂ ਬਣਦੀ ਏ, ਉਸ ਮੂਰਤ ਦਾ ਪਰਦਾ ਕੋਈ ਹੋਰ ਨਹੀਂ ਚੁੱਕਦਾ, ਉਹਦਾ ਪਰਦਾ ਵੀ ਗੁਰੂ ਆਪ ਚੁੱਕਦਾ ਹੈ। ਤੇ ਇੱਕੋ ਦਮ ਤਸਵੀਰ ਵਿੱਚੋਂ ਆਵਾਜ਼ ਆਉਂਦੀ ਏ, ਮੈਂ ਤੂੰ, ਤੇ ਗੁਰੂ ਗੋਬਿੰਦ ਸਿੰਘ ਬੋਲ ਕੇ ਕਹਿੰਦਾ, ਤੂੰ ਮੈਂ। ਕਹਿੰਦਾ ਅਸਲ 'ਚ ਇਹ ਅਭੇਦਤਾ ਹੈ। ਉਹ ਕਹਿੰਦਾ, ਜਾ ਓ ਮਨਾ, ਜੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨੇ ਨੀ, ਕਿਸੇ ਸੰਤ ਖਾਲਸੇ ਦੀ ਝਲਕ ਦੇਖ, ਤੈਨੂੰ ਉਹਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦਾ ਰੂਪ ਦਿਸੇਗਾ। ਅੱਜ ਇੱਕ ਸੰਤ ਦੀ ਤੇ ਇੱਕ ਖਾਲਸੇ ਦੀ ਯਾਦ ਹੈ। ਮੈਂ ਸਿਰਫ ਇੱਕੋ ਬੇਨਤੀ ਕਰਨਾ ਹੈ, ਪੜ੍ਹਿਓ ਕਿਤੇ ਲੇਖ, ਮੌਕਾ ਮਿਲੇ ਤਾਂ, ਕਿਉਂਕਿ ਉਹ ਕੁਝ ਪੜ੍ਹੀਏ ਜਿਹਦੇ ਪੜ੍ਹਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੂੰ ਪੜ੍ਹਨ ਲਈ ਬਹੁਤ ਚਾਅ ਪੈਦਾ ਹੋਵੇ। ਉਹ ਕਹਿੰਦੇ, ਮਿਲ ਕਿਸੇ ਸੰਤ ਖਾਲਸੇ ਨੂੰ, ਉਹਨਾਂ ਨੇ ਜ਼ਿੰਦਗੀ 'ਚ ਕਮਾਈਆਂ ਕੀਤੀਆਂ, ਸਿਮਰਨ ਕੀਤੇ, ਜਿਹੜੇ ਉਹਨਾਂ ਨੇੜੇ ਆਏ। ਦੇਖੋ, ਜਿਨ੍ਹਾਂ ਨੂੰ ਛੂਹ ਮਿਲੀ, ਮੈਨੂੰ ਨਹੀਂ ਕੋਈ ਦੇਸ਼ ਵਿਦੇਸ਼ ਵਿੱਚ ਐਸਾ ਬੰਦਾ ਮਿਲਿਆ ਜਿਹਨੇ ਕਿਹਾ ਹੋਵੇ ਭਾਈ ਸਾਹਿਬ ਦੀ ਛੂਹ ਮਿਲੀ ਤੇ ਮੈਂ ਨਿਤਨੇਮ ਨਹੀਂ ਕਰਦਾ। ਹਰ ਬੰਦਾ ਰਸਕ ਬੈਰਾਗੀ ਮਿਲਿਆ, ਪ੍ਰੇਮੀ ਮਿਲਿਆ, ਤੇ ਸ਼ਰੀਰਾਂ ਦੇ ਓਹਲੇ ਸਭ ਦੇ ਹੋਣੇ ਜੇ, ਆਪਣੇ ਵੀ ਹੋਣੇ ਨੇ, ਪਰ ਸ਼ਬਦ ਕਦੀ ਓਹਲਾ ਨਹੀਂ ਕਰਦਾ, ਕਿਉਂਕਿ ਸ਼ਰੀਰ ਦਾ ਓਹਲਾ ਹੋ ਜਾਏ ਤੇ ਸ਼ਬਦ ਦੀ ਸੰਗਤ ਕਰੀਏ, ਸ਼ਬਦ ਕਰਕੇ ਗੁਰਮੁਖ ਪਿਆਰੇ ਫਿਰ ਨਾਲ ਰਹਿੰਦੇ ਨੇ। ਬਚਨ ਕਮਾਵਾਂਗੇ ਤੇ ਨਾਲ। ਸੰਤ ਮਹਾਰਾਜ ਜੀ ਦੇ ਜੀਵਨ 'ਚ ਦੇਖੋ, ਅਕੀਦਾ ਆਪੋ ਆਪਣਾ। ਇੱਕ ਰਹਿਮਤ ਖਾਂ ਹੋਏ ਨੇ ਪਠਾਨ, ਤੁਸਾਂ ਪੜ੍ਹਿਆ ਹੋਣਾ ਜੀਵਨ 'ਚ। ਇਹਨੇ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਕੀਰਤਨ ਸੁਣੇ। ਉਹਨਾਂ ਨੇ ਮਾਲਵੇ ਦੀ ਧਾਰਨਾ 'ਚ ਕੀਰਤਨ ਸ਼ੁਰੂ ਕੀਤੇ ਚਿਮਟੇ ਨਾਲ। ਜਿਹੜੇ ਲੋਕ ਮਲਵਈ ਗਿੱਧਾ ਪਾਉਂਦੇ ਸਨ, ਜਿਹੜੇ ਵਿਆਹਾਂ 'ਚ ਘੂਮਰ ਪਾਉਂਦੇ ਸਨ, ਬਾਬਾ ਅਤਰ ਸਿੰਘ ਦੀ ਸੰਗਤ ਨੇ ਉਹਨਾਂ ਲੋਕਾਂ ਨੂੰ ਅੰਮ੍ਰਿਤ ਵੇਲੇ ਆਸਾ ਕੀ ਵਾਰ ਗਾਉਣ ਦੀ ਜਾਚ ਦੱਸੀ।
ਕੀਰਤਨ ਕਰਨ ਕੀਤਾ ਲਾਹੌਰ। ਉਹ ਪਠਾਨ ਰੋਜ਼ ਕੀਰਤਨ ਸੁਣਨ ਆਉਂਦਾ ਹੈ। ਰਹਿਮਤ ਖਾਂ ਉਹਦਾ ਨਾਂ ਹੈ, ਕਾਲੀ ਕੰਬਲੀ ਬਾਬਾ ਜੀ ਰੱਖਦੇ ਸਨ। ਕੀਰਤਨ ਸੁਣਿਆ ਤੇ ਮਨ ਨੂੰ ਬੜਾ ਰਸ ਮਿਲਣਾ, ਪਰ ਸ਼ਰ੍ਹਾ ਦਾ ਡਰ ਬੜਾ ਕਿ ਕਿਤੇ ਮੇਰੇ ਸ਼ਰਈ ਲੋਕ ਕੀ ਕਹਿਣਗੇ। ਰੱਬ ਦੀ ਕਰਨੀ ਕੀ ਵਾਪਰੀ, ਉਹਨੂੰ ਝੂਠੇ ਕਤਲ ਕੇਸ ਵਿੱਚ ਕਿਸੇ ਫਸਾ ਦਿੱਤਾ। ਕਤਲ ਉਹਨੇ ਕੀਤਾ ਨਹੀਂ, ਪਰ ਉਹਨੂੰ ਫਸਾ ਦਿੱਤਾ। ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਉਹ ਕੇਸ ਪੂਰੇ ਧੁਰ ਤੱਕ ਲੜਿਆ, ਅਖੀਰ ਤੱਕ ਉਹ ਹਾਰ ਗਿਆ। ਉਹਨੂੰ ਫਾਂਸੀ ਦਾ ਦਿਨ ਨਿਰਧਾਰਤ ਹੋ ਗਿਆ ਕਿ ਇਸ ਦਿਨ ਇੰਨੇ ਵਜੇ ਫਾਂਸੀ ਲੱਗਣੀ। ਕਹਿੰਦੇ ਨੇ ਉਹਨੇ ਇੱਕ ਰਾਤ ਕਿ ਦੋ ਰਾਤ ਪਹਿਲਾਂ ਉੱਥੇ ਅੰਮ੍ਰਿਤਧਾਰੀ ਕੋਈ ਸਿੰਘ ਵੀ ਕੈਦ ਵਿੱਚ ਸੀ। ਇਹ ਦੇਸ਼ ਦੀ ਵੰਡ ਤੋਂ ਪਹਿਲਾਂ ਦੀ ਗੱਲ ਹੈ, ਆਜ਼ਾਦੀ ਦੇ ਪਰਵਾਨੇ। ਉਹਨਾਂ ਨੇ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਤੇ ਸੰਤ ਮਹਾਰਾਜ ਜੀ ਕਹਿੰਦੇ ਸਨ ਕਿ ਜਿਸ ਸਿੱਖ ਦੇ ਘਰ ਵਿੱਚ ਅੱਧੀ ਰਾਤ ਤੋਂ ਬਾਅਦ ਡੋਲ ਖੜਕਣਗੇ, ਉਸ ਸਿੱਖ ਦੇ ਘਰ ਵਿੱਚੋਂ ਕਦੀ ਸਿੱਖੀ ਬਾਹਰ ਨਹੀਂ ਨਿਕਲ ਸਕਦੀ, ਉਹਦੇ ਘਰ 'ਚ ਸਿੱਖੀ ਕਾਇਮ ਰਹੇਗੀ। ਉਹਨਾਂ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ, ਰਹਿਮਤ ਖਾਨ ਨੂੰ ਬਾਬਾ ਜੀ ਦੀ ਯਾਦ ਆ ਗਈ। ਮੈਂ ਇਹ ਵੇਰਵਾ ਤਾਂ ਦੇਣ ਲੱਗਾ, ਕਿਤਾਬ ਹੈ ਇਹ ਬਲਵੰਤ ਸਿੰਘ ਕੋਠਾ ਗੁਰੂ ਅਗਾਧ ਪੁਰਖ, ਦੂਜੀ ਕਿਤਾਬ ਬਾਬਾ ਤੇਜਾ ਸਿੰਘ ਉਹਨਾਂ ਦੀ, ਤੀਸਰਾ ਥੀਸਿਸ PhD ਦਾ ਲਿਖਿਆ ਇੱਕ ਡਾਕਟਰ ਸਾਹਿਬ ਜੀ ਨੇ। ਇਹ ਉਹਨਾਂ ਵਿੱਚੋਂ ਘਟਨਾ, ਕਿਉਂਕਿ ਅੱਜ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਲਿਖਤ ਮਿਲੇ ਵੀ ਕਿੱਥੇ ਲਿਖਿਆ। ਉਹ ਕਹਿੰਦੇ ਨੇ ਉਹਨੇ ਸੰਗਤ ਕੀਤੀ ਸਿੰਘਾਂ ਦੀ ਤੇ ਉੱਥੇ ਸੰਤ ਮਹਾਰਾਜ ਜੀ ਦੀ ਯਾਦ ਆ ਗਈ। ਉਹ ਹੁਣ ਕੀਰਤਨ ਜਿਹੜਾ ਸੁਣਿਆ ਸੀ, ਉਹ ਖਤਮ ਥੋੜ੍ਹਾ ਹੋਇਆ। ਜੇ ਅਸੀਂ ਅੱਜ ਸ਼ਬਦ ਸੁਣ ਰਹੇ ਹਾਂ, ਭਾਈ ਸਾਹਿਬ ਤੋਂ ਕੀਰਤਨ ਸੁਣਿਆ, ਉਹਨੂੰ ਮਤ ਬੀਤੇ ਦਾ ਸਮਝੋ, ਜਦੋਂ ਸੁਰਤ ਜਾਗੇਗੀ ਉਦੋਂ ਹੀ ਰਸ ਮਾਣਿਆ ਜਾ ਸਕਦਾ। ਉਹਨਾਂ ਨੇ ਯਾਦ ਆ ਗਈ, ਉਹੀ ਚਿਮਟਾ, ਉਹੀ ਆਵਾਜ਼ ਕੰਨਾਂ 'ਚ ਪਈ। ਕੱਲਾ ਚਲਾ ਗਿਆ ਆਪਣੀ ਕੋਠੜੀ 'ਚ। ਕਹਿੰਦਾ, ਗੁਰੂ ਨਾਨਕ ਸਾਹਿਬ ਦੇ ਫਕੀਰ, ਮੈਨੂੰ ਗੁਰੂ ਨਾਨਕ ਲਈ ਪਿਆਰ ਤੂੰ ਦਵਾਇਆ, ਤੇਰੇ ਕਰਕੇ ਮੈਂ ਗੁਰੂ ਨਾਨਕ ਦੇ ਘਰ ਦਾ ਮੁਰੀਦ ਬਣਿਆ। ਤੇਰੀ ਕੰਬਲੀ ਕਾਲੀ ਤੇ ਤੇਰੇ ਮਸਤਾਨੇ ਨਾਮ 'ਚ ਨਸ਼ੀਲੇ ਹੋਏ ਨੇਤਰ, ਉਹ ਚਿਹਰਾ ਮੈਨੂੰ ਭੁੱਲਦਾ ਨਹੀਂ। ਤੂੰ ਸੱਚ ਦਾ ਪਹਿਰੇਦਾਰ, ਮੈਂ ਸੱਚ ਤੇਰੇ ਸਾਹਮਣੇ ਕਹਿਣਾ, ਮੈਂ ਬਿਲਕੁਲ ਕਤਲ ਨਹੀਂ ਕੀਤਾ, ਮੈਨੂੰ ਝੂਠੇ ਨੂੰ ਫਾਹੇ ਟੰਗਿਆ ਜਾਣਾ। ਸੁਣਿਆ ਕਿ ਕਾਮਲ ਮੁਰਸ਼ਿਦ ਆ ਕੇ ਬਚਾ ਦਿੰਦਾ ਹੁੰਦਾ ਹੈ। ਕੀ ਹੈ ਬ੍ਰਹਮ ਗਿਆਨ ਤੇ ਅੰਤਰਜਾਮਤਾ। ਸੰਤ ਬਾਬਾ ਜੀ ਉਸ ਵਕਤ ਸੰਗਰੂਰ ਸਨ। ਉਹਨਾਂ ਨੇ ਨਾਮ ਵੀ ਦਿੱਤਾ ਭਾਈ ਮੋਹਨ ਸਿੰਘ। ਉਹਨਾਂ ਨੂੰ ਤਿਆਰ ਕੀਤਾ, ਕਹਿਣ ਲੱਗੇ, ਗੱਡੀ ਦਾ ਪਤਾ ਕਰੋ, ਆਪਾਂ ਲਾਹੌਰ ਜਾਣਾ।
ਉਹਨਾਂ ਕਿਹਾ, ਬਾਬਾ ਜੀ, ਪ੍ਰੋਗਰਾਮ ਤਾਂ ਕੋਈ ਹੈ ਨਹੀਂ, ਜਿਵੇਂ ਸਾਡਾ ਸੁਭਾਅ ਹੁੰਦਾ ਹੈ, ਲਾਹੌਰ ਜਾਣ ਦਾ ਕੀ ਖਿਆਲ? ਕਹਿਣ ਲੱਗੇ, ਮਾਲਕ ਦਾ ਹੁਕਮ ਨੌਕਰ ਦਾ ਕੰਮ ਹੈ ਸਤ ਬਚਨ ਕਰਕੇ ਮੰਨਣਾ। ਸਾਨੂੰ ਕਿਸੇ ਨੇ ਹੁਕਮ ਦਿੱਤਾ ਸੀ, ਤੈਨੂੰ ਕਹਿ ਦਿੱਤਾ ਚੱਲ। ਟ੍ਰੇਨ ਤੇ ਚੜ੍ਹੇ, ਲਾਹੌਰ ਪਹੁੰਚੇ, ਸਟੇਸ਼ਨ ਤੋਂ ਉਤਰੇ, ਸਿੱਧੇ ਜੇਲ੍ਹ ਗਏ। ਉਹਨੂੰ ਫਾਂਸੀ ਲੱਗਣ ਚ ਕੁਝ ਘੰਟੇ ਸਨ, ਮੁਲਾਕਾਤਾਂ ਹੋ ਰਹੀਆਂ ਸਨ। ਸੰਤ ਮਹਾਰਾਜ ਗਏ ਤੇ ਉਹ ਬੰਦਾ ਅਜੇ ਵੀ ਕੋਠੜੀ ਚ ਦੁਆ ਕਰ ਰਿਹਾ ਹੈ, ਯਾ ਗੁਰੂ ਨਾਨਕ, ਮੈਂ ਪਾਪ ਨਹੀਂ ਕੀਤਾ, ਮੈਂ ਕਤਲ ਨਹੀਂ ਕੀਤਾ। ਤੇ ਉਹਦੇ ਅੱਖਾਂ ਭਿੱਜੀਆਂ। ਸੰਤ ਮਹਾਰਾਜ ਜੀ ਨੇ ਆਵਾਜ਼ ਦਿੱਤੀ, ਰਹਿਮਤ ਖਾਂ। ਉਹਨੇ ਇੱਕੋ ਦਮ ਦੇਖਿਆ ਸੰਤ ਬਾਬਾ ਅਤਰ ਸਿੰਘ ਜੀ। ਕਹਿੰਦੇ ਇੱਕੋ ਦਮ ਜ਼ਮੀਨ ਤੇ ਸਜਦਾ ਕਰਕੇ ਭੁੱਬਾਂ ਮਾਰ ਕੇ ਰੋ ਪਿਆ। ਕਹਿੰਦਾ, ਮੈਨੂੰ ਯਕੀਨ ਸੀ ਮੇਰੇ ਅੰਤਲੇ ਸਮੇਂ ਤੁਸੀਂ ਜ਼ਰੂਰ ਆਓਗੇ। ਮੈਂ ਕਤਲ ਨਹੀਂ ਕੀਤਾ, ਤੁਸੀਂ ਆ ਗਏ, ਮੈਨੂੰ ਮੌਤ ਵੀ ਸਵੀਕਾਰ ਹੈ। ਉਹਨਾਂ ਨੇ ਹੱਸਦਿਆਂ ਕਿਹਾ, ਨਹੀਂ, ਤੈਨੂੰ ਮਰਵਾਨ ਨਹੀਂ ਆਏ, ਤੈਨੂੰ ਛਡਾਣ ਆਏ। ਕੱਲ੍ਹ ਤੱਕ ਤੇਰੀ ਬੰਦ ਖਲਾਸੀ ਹੈ। ਦੇਖੋ, ਸਾਡੇ ਸਾਹਮਣੇ ਇਤਿਹਾਸ ਹੈ। ਉਹ ਰਹਿਮਤ ਖਾਨ ਨੂੰ ਸ਼ਬਦ ਕਹੇ, ਸੰਤ ਮਹਾਰਾਜ ਬਾਹਰ ਨਿਕਲੇ, ਇੱਕੋ ਦਮ ਜੇਲ੍ਹ ਵਿੱਚ ਤਾਰ ਆ ਗਈ ਵੀ ਇਸ ਬੰਦੇ ਨੇ ਕਤਲ ਨਹੀਂ ਕੀਤਾ, ਜਿਹਨੇ ਕਤਲ ਕੀਤਾ ਅਸਲੀ ਬੰਦਾ ਉਹ ਫੜਿਆ ਗਿਆ। ਹੁਣ ਦੇਖੋ, ਮੇਰੀ ਇੱਕ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਕਮਾਉਣ ਵਾਲਾ, ਉਹਦੇ ਸਰੀਰਕ ਓਹਲੇ ਨੂੰ ਓਹਲਾ ਨਾ ਮੰਨੀਏ, ਉਹ ਹਰ ਥਾਂ ਤੇ ਮਦਦਗਾਰ ਹੁੰਦਾ ਹੈ।